ਧੀਆਂ ਰੁੱਖ ਤੇ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ। ਇਹ ਅਖਾਣ ਸਭ ਨੂੰ ਪਤਾ ਹੈ, ਲੇਕਿਨ ਇਸ 'ਤੇ ਅਮਲ ਬਹੁਤ ਘੱਟ ਹੋ ਰਿਹਾ ਹੈ। ਧੀਆਂ ਨੂੰ ਕੁੱਖ 'ਚ ਮਾਰਿਆ ਜਾ ਰਿਹਾ, ਰੁੱਖ ਕੱਟੇ ਜਾ ਰਹੇ ਆ, ਪਾਣੀ ਧਰਤੀ ਦਾ ਨੀਵਾਂ ਹੋ ਗਿਆ, ਗੰਧਲਾ ਹੋ ਗਿਆ। ਅੱਜ ਇਸੇ ਵਿਸ਼ੇ 'ਤੇ ਤੁਹਾਡੇ ਨਾਲ SORSTV ਇੱਕ ਐਸਾ ਅਦਭੁਤ ਕਾਰਜ ਲੈ ਕੇ ਆਇਆ ਪਿੰਡ ਮਹਿੰਦੀਪੁਰ। ਮਾਨਯੋਗ ਅਰਜਨ ਸਿੰਘ ਜੀ ਪਿੰਡ ਦੇ ਪਾਠੀ, ਉਹਨਾਂ ਦੀ ਪੋਤਰੀ ਗੁਰਸਿਮਰਨ ਕੌਰ ਦਾ ਪਹਿਲਾ ਜਨਮ ਦਿਨ ਉਹਨਾਂ ਨੇ ਅਦਭੁਤ ਤਰੀਕੇ ਨਾਲ ਮਨਾਇਆ। ਲੋੜ ਵਾਲੀ ਜਗ੍ਹਾ ਦੇ ਉੱਤੇ ਬੂਟੇ ਲਗਾਏ ਗਏ ਅਤੇ ਬਹੁਤ ਸਾਰੇ ਬੂਟੇ ਵੰਡੇ ਗਏ। ਪਿੰਡ ਦੇ ਪੰਚਾਇਤ ਮੈਂਬਰਾਂ ਨਾਲ ਅਤੇ ਕਮੇਟੀਆਂ ਦੇ ਨਾਲ, ਮੋਹਤਬਾਰ ਸ਼ਖਸੀਅਤਾਂ ਨਾਲ ਉਹਨਾਂ ਨੇ ਮਿਲ ਕੇ ਇਹ ਬੂਟੇ ਲਗਾਏ ਅਤੇ ਬੂਟੇ ਵੰਡੇ। ਪਿੰਡ ਦੇ ਗੁਰੂ ਘਰ ਵਿੱਚ ਵੀ ਉਹਨਾਂ ਨੇ ਹਾਜ਼ਰੀ ਲਗਵਾਈ, ਅਰਦਾਸਾਂ ਬੇਨਤੀਆਂ ਕੀਤੀਆਂ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਮਹਿੰਦੀਪੁਰ। ਤੁਸੀਂ ਦੇਖ ਰਹੇ ਹੋ ਫੋਟੋ ਅਤੇ ਤੁਸੀਂ ਅੱਗੇ ਦੇਖੋਗੇ ਝਲਕੀਆਂ ਵੀ, ਕਿਵੇਂ ਇਸ ਗੁਰਸਿਮਰਨ ਕੌਰ ਬੇਟੀ ਦੇ ਜਨਮ ਦਿਨ ਦੇ ਉੱਤੇ ਇੱਕ ਅਦਭੁਤ ਕਾਰਜ ਕੀਤਾ ਗਿਆ, ਇੱਕ ਵਡਮੁੱਲਾ ਕਾਰਜ ਕੀਤਾ ਗਿਆ। ਇਹ ਸੁਨੇਹਾ ਸਮਾਜ ਨੂੰ ਲਗਾਇਆ ਗਿਆ ਕਿ ਬੇਟੀ ਦੇ ਜਨਮ ਦਿਨ ਦੇ ਉੱਤੇ ਬੂਟੇ ਲਗਾਵਾਂਗੇ ਤਾਂ ਸੁੱਖ ਪਾਵਾਂਗੇ। ਇਹ ਇੱਕ ਸੁਨੇਹਾ ਵੀ ਹੈ, ਬੇਟੀ ਬਚਾਓ ਬੇਟੀ ਪੜ੍ਹਾਓ। ਆਓ ਚੱਲਦੇ ਹਾਂ ਪਿੰਡ ਮਹਿੰਦੀਪੁਰ ਤੇ ਦੇਖਦੇ ਹਾਂ ਕਿਵੇਂ ਗੁਰਸਿਮਰਨ ਕੌਰ ਬੇਟੀ ਦੇ ਜਨਮ ਦਿਨ ਦੇ ਉੱਤੇ ਬੂਟੇ ਲਗਾ ਕੇ ਸ਼ੁਭ ਕਾਰਜ ਕੀਤਾ ਗਿਆ। ਆਓ ਚੱਲਦੇ ਹਾਂ, ਤੁਹਾਨੂੰ ਮਿਲਾਉਂਦੇ ਹਾਂ ਉਸ ਪਰਿਵਾਰ ਦੇ ਨਾਲ ਵੀ ਤੇ ਪਿੰਡ ਦੇ ਪਤਵੰਤੇ ਸੱਜਣਾ ਨਾਲ ਵੀ, ਜਿਨ੍ਹਾਂ ਨੇ ਇਸ ਸ਼ੁਭ ਘੜੀ ਦੇ ਉੱਤੇ ਆਪਣੇ ਵਿਚਾਰ ਦੇ ਕੇ ਲੋਕ ਸਮਾਜ ਨੂੰ ਸੁਨੇਹਾ ਲਾਇਆ। ਚੱਲਦੇ ਹਾਂ ਪਿੰਡ ਮਹਿੰਦੀਪੁਰ। ਅੱਜ ਤੁਹਾਨੂੰ ਮਿਲਾਉਂਦੇ ਹਾਂ ਜੀ ਗੁੱਡੀ ਗੁਰਸਿਮਰਨ ਕੌਰ ਮਹਿੰਦੀਪੁਰ, ਜੋ ਸਾਡੇ ਛੋਟੇ ਵੀਰ ਅਰਜਨ ਸਿੰਘ ਜੀ ਦੀ ਪੋਤੀ ਹੈ। ਤੁਹਾਨੂੰ ਅੱਜ ਅਰਜਨ ਸਿੰਘ ਨਾਲ ਮਿਲਾਉਂਦੇ, ਉਹਨਾਂ ਨੇ ਅੱਜ ਪਹਿਲਾ ਜਨਮ ਦਿਨ ਗੁੱਡੀ ਦਾ ਮਨਾਇਆ ਤੇ ਲਗਭਗ ਪੂਰੇ ਪਿੰਡ ਨੂੰ ਨਿੰਦਾ ਸੀ। ਉਹਨਾਂ ਨੇ ਕੀ ਕੀ ਗੁੱਡੀ ਦੇ ਜਨਮ ਦਿਨ ਤੇ ਕੀਤਾ, ਆਪਾਂ ਜਾਣਦੇ ਹਾਂ। ਹਾਂਜੀ ਅਰਜਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਸਰ, ਅੱਜ ਤੁਸੀਂ ਗੁੱਡੀ ਦਾ ਜਨਮ ਦਿਨ ਮਨਾਇਆ ਪਹਿਲਾ, ਗੁਰਸਿਮਰਨ ਕੌਰ ਗੁੱਡੀ ਹੋਈ ਸੀ ਤੁਹਾਡੇ।
ਜੀ ਜੀ ਜੀ
ਬੜੀ ਖੁਸ਼ੀ ਦੀ ਗੱਲ ਆ ਕਿ ਧੀਆਂ ਦਾ ਜਨਮ ਦਿਨ ਜਿਹੜਾ ਤੁਸੀਂ ਵੱਡੇ ਪੱਧਰ 'ਤੇ ਮਨਾ ਰਹੇ ਆ। ਮੈਂ ਮੈਨੂੰ ਪਤਾ ਲੱਗਾ ਤੁਸੀਂ ਬੂਟੇ ਵੀ ਲਾਏ ਆ। ਤੁਸੀਂ ਅੱਜ ਕੀ ਕੀ ਜਨਮ ਦਿਨ ਦੇ ਉੱਤੇ ਕੀਤਾ, ਮਾੜਾ ਜਿਹਾ ਚਾਨਣਾ ਪਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਅਰਜਨ ਸਿੰਘ ਦਾਸ, ਪਿੰਡ ਮਹਿੰਦੀਪੁਰ ਜੀ। ਅੱਜ ਦਾਸ ਦੀ ਪੋਤਰੀ, ਜਿਸ ਦਾ ਜਨਮ ਗਿਆਰਾਂ ਤਰੀਕ ਨੌਵਾਂ ਮਹੀਨਾ ਔਰ ਔਰ ਵੀਹ ਸੌ ਤੇਈ ਨੂੰ ਹੋਇਆ ਸੀ, ਸੋ ਅੱਜ ਸਾਲ ਦੀ ਹੋ ਗਈ ਹੈ। ਸੋ ਦਾਸ ਦੇ ਵੱਲੋਂ ਇੱਛਾ ਸੀ ਕਿ ਜਿਸ ਤਰ੍ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੂਈ ਦਾਈ ਦਇਆ ਖੇਲੇ ਸਗਲ ਜਗਤ, ਨੂੰ ਮੁੱਖ ਰੱਖਦਿਆਂ ਹੋਇਆਂ ਕਿ ਆਪਾਂ ਕੁਦਰਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਪਹਿਲਾਂ ਦਾਸ ਨੇ ਸ਼ੁਰੂਆਤ ਕੀਤੀ ਕਿ ਆਪਾਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਦੇਗ ਲੈ ਕੇ ਹਾਜ਼ਰ ਹੋਏ ਔਰ ਉੱਥੋਂ ਮਹਾਰਾਜ ਤੋਂ ਪ੍ਰਵਾਨਗੀ ਲਈ ਔਰ ਅਸੀਂ ਨਗਰ ਦੇ ਵਿੱਚ ਜਿੱਥੇ ਵੀ ਸਾਨੂੰ ਲੱਗਿਆ ਕੁਝ ਕੁ ਥਾਵਾਂ 'ਤੇ ਅਸੀਂ ਬੂਟੇ ਲਗਾਏ ਹਨ ਸਕੂਲ ਦੇ ਨਾਲ, ਬਾਈਪਾਸ ਦੇ ਨਾਲ, ਕਿਉਂਕਿ ਜੇਕਰ ਰੁੱਖ ਹੈ ਤਾਂ ਹੀ ਤੇ ਮਨੁੱਖ ਹੈ। ਇਸੇ ਹੀ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਨੇ ਇਹ ਇੱਛਾ ਸੀ ਕਿ ਆਪਾਂ ਲੋਕਾਂ ਨੂੰ ਹੋਰਨਾਂ ਨੂੰ ਵੀ ਅਵੇਅਰਨ ਕਰੀਏ ਕਿ ਆਪ ਆਪਣੇ ਬੱਚਿਆਂ ਦੇ ਜਨਮ ਦਿਨ 'ਤੇ ਆਪਾਂ ਰੁੱਖ ਜ਼ਰੂਰ ਲਾਈਏ, ਇੱਕ ਜਾਂ ਦੋ ਰੁੱਖ ਲਾਈਏ, ਆਈਏ ਹੀ ਨਹੀਂ, ਅਸੀਂ ਉਹਨਾਂ ਨੂੰ ਪਾਲਣਾ ਪੋਸ਼ਣਾ ਵੀ ਕਰੀਏ। ਸੋ ਦਾਸ ਦੀ ਇੱਛਾ ਸੀ, ਦਾਸ ਨੇ ਜਿੰਨੀ ਕੁ ਵੀ ਹੋ ਸਕਿਆ ਰੁੱਖ ਆਪਾਂ ਨੇ ਲਗਾਏ ਵੀ ਆ। ਹੋਰ ਵੀ ਅਸੀਂ ਜਿਸ ਵੇਲੇ ਬਸ ਸਾਵਣ ਦਾ ਮਹੀਨਾ ਸੀ, ਉਸੋਂ ਵੀ ਅਸੀਂ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਮਹਿੰਦੀਪੁਰ ਦੇ ਨਾਲ ਸਹਿਯੋਗ ਦੇ ਨਾਲ ਵੀ ਆਪਾਂ ਨੇ ਰਲ ਮਿਲ ਕੇ ਬੂਟੇ ਵੰਡੇ ਔਰ ਅੱਜ ਵੀ ਇਸ ਬੱਚੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਨੇ ਅੱਜ ਵੀ ਇਹ ਬੂਟੇ ਵੰਡੇ ਹਨ ਔਰ ਜਿਹਨਾਂ ਨੂੰ ਬੂਟੇ ਵੰਡੇ ਹਨ ਉਹਨਾਂ ਨੂੰ ਵੀ ਦਾਸ ਨੇ ਬੇਨਤੀ ਕੀਤੀ ਹੈ, ਇਹ ਬੂਟੇ ਜੋ ਸਾਡੇ ਇਹ ਹਨ ਸਾਡੇ ਬੱਚਿਆਂ ਦੀ ਤਰ੍ਹਾਂ ਹੀ ਹਨ ਬੂਟੇ, ਆਪਾਂ ਇਹਨਾਂ ਨੂੰ ਲਗਾਉਣਾ ਹੀ ਨਹੀਂ, ਅਸੀਂ ਇਹਨਾਂ ਦੀ ਪਾਲਣਾ ਪੋਸ਼ਣਾ ਵੀ ਕਰਨੀ ਹੈ। ਔਰ ਦਾਸ ਹਰ ਇੱਕ ਨੂੰ ਇਹ ਬੇਨਤੀ ਕਰਦਾ, ਆਪ ਆਪਣੇ ਬੱਚਿਆਂ ਦੇ ਜਨਮ ਦਿਨ 'ਤੇ ਜ਼ਰੂਰ ਪੌਦੇ ਬੂਟੇ ਲਗਾਓ ਔਰ ਲਗਾਉਣ ਤੋਂ ਬਾਅਦ ਉਹਨਾਂ ਦੀ ਆਪਾਂ ਸੇਵਾ ਸੰਭਾਲ ਵੀ ਕਰਨੀ ਹੈ। ਔਰ ਜਿਸ ਤਰ੍ਹਾਂ ਰੱਖੜੀ ਦਾ ਤਿਉਹਾਰ ਆਉਂਦਾ ਹੈ ਤਾਂ ਆਪਾਂ ਉਹਨਾਂ ਦੀ ਬੂਟਿਆਂ ਦੇ ਸਾਲ ਬਾਅਦ ਰੱਖੜੀ ਵੀ ਬੰਨ੍ਹੀਏ, ਆਪਾਂ ਉਹਦੀ ਰੱਖਿਆ ਵੀ ਕਰੀਏ, ਕਿਉਂਕਿ ਇਸ ਇੱਕ ਬੂਟੇ ਇਹੋ ਜਿਹੀ ਚੀਜ਼ ਹਨ ਜੋ ਕਿ ਸਾਨੂੰ ਫ੍ਰੀ ਆਕਸੀਜਨ ਦਿੰਦੇ ਹਨ। ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜ਼ੀਰਾਨ, ਇੱਕ ਮਹਾਂਪੁਰਸ਼ ਅਤੇ ਇੱਕ ਰੁੱਖ, ਇਹ ਇਹ ਇਨਸਾਨ ਦੇ ਬਹੁਤ ਭਲੇ ਦੇ ਹੀ ਕੰਮ ਕਰਦੇ ਹਨ, ਕਿਉਂਕਿ ਇੱਕ ਦਰੱਖਤ ਹੈ ਉਹ ਆਪਣੇ ਉੱਤੇ ਧੁੱਪ ਸਹਿ ਕੇ ਵੀ ਉਹ ਸਾਨੂੰ ਛਾਂ ਪ੍ਰਦਾਨ ਕਰਦਾ। ਇੱਕ ਆਪਾਂ ਬੂਟੇ ਦੇ ਕਿਸੇ ਨਾ ਦਰੱਖਤ ਦੇ ਪੱਥਰ ਮਾਰਦੇ ਤਾਂ ਵੀ ਸਾਨੂੰ ਫਲ ਦਿੰਦਾ ਹੈ। ਇਸ ਤਰ੍ਹਾਂ ਹੀ ਮਹਾਂਪੁਰਸ਼ਾਂ ਦਾ ਵੀ ਇਸ ਤਰ੍ਹਾਂ ਦਾ ਜੀਵਨ ਹੁੰਦਾ ਹੈ। ਮਹਾਂਪੁਰਸ਼ ਸਾਡੇ ਉੱਤੇ ਆਪਣੇ ਜਿੰਨੇ ਸਾਡੇ ਸਾਰੇ ਮਾੜੇ ਮਾੜੇ ਕਰਮ ਹੁੰਦੇ ਨੇ, ਉਹ ਸਾਰੇ ਸਾਰੇ ਹੀ ਮਾੜੇ ਕਰਮਾਂ ਨੂੰ ਆਪਣੇ ਉੱਤੇ ਲੈ ਕੇ ਅਤੇ ਸਾਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਹਨ। ਸੋ ਗੁਰੂ ਮਹਾਰਾਜ ਜੀ ਇਸ ਨਗਰ 'ਤੇ, ਮੇਰੇ ਪਿੰਡ ਮਹਿੰਦੀਪੁਰ ਨਗਰ 'ਤੇ, ਪੂਰੀ ਇਲਾਕੇ 'ਤੇ ਮਿਹਰ ਭਰੇ ਹੱਥ ਰੱਖਣ। ਦਾਸ ਅਰਜਨ ਸਿੰਘ ਦਾਸ, ਮੇਰੇ ਧਰਮ ਸੁਪਤਨੀ ਬੀਬੀ ਬਰਵਿੰਦਰ ਕੌਰ ਜੀ ਆਸ਼ਾ ਵਰਕਰ ਔਰ ਸਾਡੇ ਬਹੂ ਰਾਣੀ ਜੋ ਕਿ ਸਾਡੀ ਧੀ ਹੀ ਹੈ, ਇਹ ਮੋਨਿਕਾ ਰਾਣੀ, ਸੁਪੁੱਤਰ ਸਾਡੀ ਰੂਪ ਲਾਲ ਅਤੇ ਸਾਡੀ ਪੋਤਰੀ ਗੁਰਸਿਮਰਨ ਕੌਰ। ਸੋ ਇਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹਾਂ ਦਾਸ ਨੇ ਇਹ ਸੋ ਇੰਨਾ ਕੁ ਉਪਰਾਲਾ ਕੀਤਾ, ਗੁਰੂ ਮਹਾਰਾਜ ਜੀ ਕਿਰਪਾ ਕਰਨ। ਸੋ ਜੀ
ਇੱਕ ਕਹਾਵਤ ਵੀ ਆ ਕਿ ਧੀਆਂ ਰੁੱਖ ਤੇ ਪਾਣੀ, ਜੇ ਨਾ ਸਾਂਭੇ ਤਾਂ ਮੁੱਕ ਜਾਣੀ ਕਹਾਣੀ।
ਜੀ ਮੁੱਕ ਜਾਣੀ ਕਹਾਣੀ, ਬਿਲਕੁਲ ਸੱਚ ਹੈ ਜੀ, ਬਿਲਕੁਲ
ਤੁਸੀਂ ਇਸ ਵਿਸ਼ੇ ਨੂੰ ਲੈ ਕੇ ਅੱਜ ਧੀ ਦਾ ਜਨਮ ਦਿਨ ਮਨਾਇਆ, ਇਹ ਬਹੁਤ ਵੱਡੀ ਗੱਲ ਆ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਬਿਲਕੁਲ ਜੀ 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 ਜੀ
ਆ ਭੈਣ ਜੀ ਨਾਲ ਵੀ ਮਿੰਟ ਲਈ ਗੱਲ ਕਰਦੇ ਹਾਂ ਆਪਾਂ। ਭੈਣ ਜੀ, ਤੁਸੀਂ ਕੋਈ ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਤੁਸੀਂ ਗੁੱਡੀ ਦਾ ਜਨਮ ਦਿਨ ਮਨਾਇਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ। ਅਸੀਂ ਕਹਿੰਦੇ ਧੀਆਂ ਦਾ ਇੱਦਾਂ ਸਾਰੇ ਜਨਮ ਦਿਨ ਮਨਾਉਣ ਅਤੇ ਰੁੱਖ ਲਾਉਣ ਅਤੇ ਸਾਰਿਆਂ ਨੂੰ ਮਾਲਕ ਖੁਸ਼ੀਆਂ ਦਾ ਟਾਈਮ ਇੱਦਾਂ ਲਿਆਵੇ, ਹੱਸਦੇ ਖੇਡਦੇ ਨਜ਼ਰ ਆਉਣ।
ਬਹੁਤ ਬਹੁਤ ਧੰਨਵਾਦ ਜੀ, thank you.
ਅੱਜ ਬੜਾ ਖੁਸ਼ੀ ਦਾ ਮਾਹੌਲ ਹੈ। ਪਿੱਛੇ ਤੁਸੀਂ ਦੇਖ ਰਹੇ ਹੋ ਹੈਪੀ ਬਰਥਡੇ। ਜਿਵੇਂ ਤੁਸੀਂ ਹੁਣੇ ਹੀ ਅਰਜਨ ਵੀਰ ਜੀ ਤੋਂ ਸੁਣਿਆ ਕਿ ਉਹਨਾਂ ਨੇ ਆਪਣੀ ਪੋਤਰੀ ਦਾ ਜਨਮ ਦਿਨ ਅੱਜ ਮਨਾਇਆ ਹੈ, ਬੂਟੇ ਲਗਾਏ ਹਨ। ਲਗਭਗ ਅੱਧੇ ਨਗਰ ਨੂੰ ਉਹਨਾਂ ਨੇ ਲੰਗਰ ਵੀ ਛਕਾਇਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਬਲਜੀਤ ਸਟੂਡੀਓ ਤੋਂ, ਬਲਜੀਤ ਭਾਜੀ ਸਾਡੇ ਨਾਲ ਆਏ ਆ, ਉਹ ਕੁੜੀ ਗੁੱਡੀ ਨੂੰ ਵਧਾਈਆਂ ਦੇਣ ਆਏ ਆ। ਭਾਜੀ, ਤੁਹਾਨੂੰ ਤੁਹਾਨੂੰ ਕਿਵੇਂ ਲੱਗਦਾ ਅੱਜ ਗੁੱਡੀ ਦਾ ਪਹਿਲਾ ਜਨਮ ਦਿਨ ਆ ਗੁਰਸਿਮਰਨ ਕੌਰ ਦਾ, ਔਰ ਅਰਜਨ ਵੀਰ ਜੀ ਨੇ ਅੱਜ ਬੂਟੇ ਲਗਾ ਕੇ ਕਮੇਟੀ ਮੈਂਬਰਾਂ ਦੇ ਨਾਲ ਇੱਕ ਚੰਗਾ ਸੁਨੇਹਾ ਦਿੱਤਾ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜੋ ਅੱਜ ਦਾ ਸਮਾਂ ਹੈ, ਅੱਜ ਦਾ ਦਿਨ ਹੈ, ਇਸ ਦੇ ਵਿੱਚ ਇਸ ਪਰਿਵਾਰ ਨੇ ਗੁਰਮੁਖ ਹੋਣ ਦੇ ਨਾਲ ਨਾਲ ਇੱਕ ਸਮਾਜਿਕ ਸਮਾਜ ਨੂੰ ਸ- ਵਧੀਆ ਸੇਧ ਦੇਣ ਵਾਸਤੇ ਵੀ ਇਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ। ਅਤੇ ਮੈਨੂੰ ਅੱਜ ਪਤਾ ਲੱਗਾ, ਮੈਂ ਕੁਛ ਕੰਮ ਕਾਰ ਕਰਕੇ ਬਾਹਰ ਗਿਆ ਸੀ, ਮੈਂ ਹੁਣੇ ਆਇਆ। ਮੈਂ ਕਿਹਾ ਚੱਲ ਸਾਨੂੰ ਇਸ ਪਰਿਵਾਰ ਦੇ ਵਿੱਚ ਜਾਣਾ ਚਾਹੀਦਾ ਹੈ ਅਤੇ ਹੋਰ ਵੀ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਇਹਨਾਂ ਨੇ ਇੱਕ ਇਸ ਬੱਚੀ ਦੇ ਪਹਿਲੇ ਜਨਮ ਦਿਨ ਦੇ ਦਿਹਾੜੇ 'ਤੇ ਸਾਰੇ ਪਿੰਡ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ ਅਤੇ ਹੋਰ ਜਿਨ੍ਹਾਂ ਨੂੰ ਵੀ ਇਹ ਜਿਨ੍ਹਾਂ ਨੂੰ ਇਹ ਚੰਗੇ ਸੰਬੰਧ ਸਾਰੇ ਤਕਰੀਬਨ ਪ- ਪਿੰਡ ਦੇ ਨਾਲ ਇਹਨਾਂ ਦੇ ਚੰਗੇ ਸੰਬੰਧ ਹਨ। ਸੋ ਇਸ ਕਰਕੇ ਇਹਨਾਂ ਨੇ ਸਾਰਿਆਂ ਨੂੰ ਇਨਵਾਈਟ ਕੀਤਾ ਅਤੇ ਅਸੀਂ ਇਸ ਪਰਿਵਾਰ ਨੂੰ ਔਰ ਇਸ ਬੱਚੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਪਰਮਾਤਮਾ ਹਰ ਇੱਕ ਨੂੰ ਇਹੋ ਜਿਹੀ ਚੰਗੀ ਸੋਚ ਦੇਵੇ ਅਤੇ ਹਰ ਇੱਕ ਉਹ ਆਪਣੇ ਚਾਹੇ ਬੱਚਾ ਹੈ ਜਾਂ ਬੱਚੀ ਹੈ, ਕਿਉਂਕਿ ਸਾਰਿਆਂ ਨੂੰ ਬਰਾਬਰਤਾ ਦੇ ਨਾਲ ਆਪਾਂ, ਕਿਉਂਕਿ ਇਹ ਜੇ ਆਪਾਂ ਦੇਖਿਆ ਜਾਵੇ ਬੱਚੀ ਦੀ ਸਾਡੇ ਘਰਾਂ ਦੇ ਵਿੱਚ ਸਾਡੇ ਚਾਹੇ ਵਾਈਫ ਹੈ ਜਾਂ ਸ- ਸਾਡੀ ਮਾਂ ਹੈ ਜਾਂ ਸਾਡੀ ਨਾਨੀ ਹੈ ਜਾਂ ਭੈਣ ਹੈ, ਇਹਨਾਂ ਦਾ ਸਾਡੇ ਜੀਵਨ 'ਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਮਰ ਦੇ ਪੜਾਅ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਮੈਂਬਰ ਦੀ ਕਿੰਨੀ ਸਾਡੇ ਲਈ ਮਹੱਤਤਾ ਹੈ। ਸੋ ਅੱਜ ਇਹਨਾਂ ਨੇ ਇਸ ਇਸਤਰੀ ਜਾਤੀ ਲਾ ਲਓ ਜਾਂ ਸਾਡੀ ਧੀ ਜਾਂ ਬੱਚੀ ਵਾਸਤੇ ਉਹਨਾਂ ਨੇ ਇੱਕ ਵਧੀਆ ਰੀਤ ਚਲਾਈ ਹੈ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ thank you ਕਰਦੇ ਹਾਂ ਵੀ ਅਸੀਂ ਵੀ ਕੁਛ ਸਿੱਖਣ ਨੂੰ ਸਾਨੂੰ ਮਿਲਦਾ ਹੈ।
ਸਾਡੇ ਪਿੰਡ ਦੇ ਪਾਠੀ ਸਾਹਿਬਾਨ ਸਾਹਿਬਾਨ ਵੀ ਹਨ। ਜਦੋਂ ਵੀ ਮੌਕਾ ਮਿਲਦਾ ਹੈ ਅਰਜਨ ਵੀਰ ਜੀ ਗੁਰਦੁਆਰੇ ਸੰਗਤ ਨੂੰ ਵੀ ਸੁਨੇਹਾ ਲਾਉਂਦੇ ਆ। ਅੱਜ ਇਹਨਾਂ ਨੇ ਇੱਕ ਬਹੁਤ ਵੱਡਾ ਸੁਨੇਹਾ ਲਾਇਆ ਕਿ ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਹੁਣੇ ਹੀ ਗੱਲ ਹੋਈ ਆ ਕਿ ਧੀ ਰੁੱਖ ਤੇ ਪਾਣੀ, ਅਗਰ ਮੁੱਕ ਗਏ ਤਾਂ ਖਤਮ ਕਹਾਣੀ। ਅੱਜ ਸਮੇਂ ਦੀ ਲੋੜ ਆ ਧੀਆਂ ਨੂੰ ਬਚਾਉਣ ਦੀ, ਪਾਣੀ ਨੂੰ ਬਚਾਉਣ ਦੀ, ਅਤੇ ਰੁੱਖ ਬੂਟੇ ਲਗਾ ਕੇ ਉਹਨਾਂ ਨੇ ਇਹ ਵੀ ਸੁਨੇਹਾ ਨਾਲ ਲਾਇਆ, ਕਿਉਂਕਿ ਪਾਣੀ ਧਰਤੀ ਦਾ ਨੀਵਾਂ ਹੋ ਰਿਹਾ, ਧੀਆਂ ਨੂੰ ਕੁੱਖ ਵਿੱਚੇ ਮਾਰਿਆ ਜਾ ਰਿਹਾ ਔਰ ਜਿਹੜੇ ਰੁੱਖ ਵਾ ਉਹ ਕੱਟੇ ਜਾ ਰਹੇ ਆ। ਅੱਜ ਪ੍ਰਦੂਸ਼ਣ ਹੋ ਰਿਹਾ, ਵਾਤਾਵਰਨ ਖਰਾਬ ਹੋ ਰਿਹਾ। ਤਿੰਨੇ ਸੁਨੇਹੇ ਇਹਨਾਂ ਨੇ ਲਾਏ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੋ ਵੀ ਇਹ ਤਿੰਨੇ ਸੁਨੇਹੇ ਇਹਨੇ ਲਾਏ ਆ ਵੀ ਆਪਾਂ ਇੱਕ ਇਨਸਾਨ ਹੋਣ ਦੇ ਨਾਤੇ ਆਪਾਂ ਜਾਣਦੇ ਹਾਂ ਕਿ ਜੇ ਮੈਨੂੰ ਇਸ ਚੀਜ਼ ਦੀ ਲੋੜ ਹੈ, ਸਾਰੇ ਸਮਾਜ ਨੂੰ ਇਸ ਚੀਜ਼ ਦੀ ਲੋੜ ਹੈ, ਕਿਉਂਕਿ ਸਾਨੂੰ ਇਹ ਚੀਜ਼ਾਂ ਜ਼ਰੂਰ ਸਾਡੇ ਜੀਵਨ ਵਾਸਤੇ ਜ਼ਰੂਰੀ ਹਨ। ਅਤੇ ਇਹਨਾਂ ਨੂੰ ਇੱਕ ਮੇਰਾ ਇਕੱਲੇ ਦਾ ਕਹਿਣ ਦਾ ਮਤਲਬ ਨਹੀਂ ਬਣਦਾ ਕਿ ਸਾਰੀ ਦੁਨੀਆ ਦਾ ਹੀ ਬਣਦਾ ਹੈ ਕਿ ਅੱਜ ਜੋ ਅੱਜ ਦੇ ਹਾਲਾਤ ਹਨ, ਵਿਸ਼ਵ ਪੱਧਰ 'ਤੇ ਲਾ ਲਓ, ਚਾਹੇ ਇਕੱਲੇ ਪੰਜਾਬ ਨਹੀਂ ਹਿੰਦੁਸਤਾਨ 'ਤੇ ਜੋ ਵਾਤਾਵਰਨ ਕੁਦਰਤੀ ਤੌਰ 'ਤੇ ਬਦਲ ਰਿਹਾ ਹੈ, ਉਸ ਦੇ ਵਾਸਤੇ ਆਪਾਂ ਇੱਕ ਇੱਕ ਚਾਹੇ ਪਾਣੀ ਲਾ ਲਓ, ਹਵਾ ਵਾਸਤੇ ਆਪਾਂ ਕਿੰਨੇ ਘਰਾਂ ਦੇ ਵਿੱਚ ਇੰਸਟਰੂਮੈਂਟ ਲਾ ਰਹੇ ਹਾਂ, ਕਿੰਨਾ ਪੈਸਾ ਲਾ ਰਹੇ ਹਾਂ, ਬਿਜਲੀ ਦਾ ਬਿੱਲ ਆਉਂਦਾ ਹੈ। ਜੇ ਆਪਾਂ ਇਹ ਰੁੱਖ ਲਾਈਏ, ਜੇ ਇਹਨਾਂ ਤਿੰਨਾਂ ਹੀ ਚੀਜ਼ਾਂ ਵਾਸਤੇ ਆਪਾਂ ਚੰਗੀ ਸੋਚ ਰੱਖੀਏ, ਤਾਂ ਫਿਰ ਸਾਨੂੰ ਇੰਨਾ ਖਰਚਾ ਕਰਨ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਕੁਦਰਤ ਤਾਂ ਸਾਡੇ 'ਤੇ ਪਹਿਲਾਂ ਹੀ ਮਿਹਰਬਾਨ ਹੈ। ਉਸ ਨੇ ਸਾਨੂੰ ਸਦੀਆਂ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਦੇ ਕੇ ਦਿੱਤੀਆਂ ਹਨ, ਫਰੀ ਦਿੱਤੀਆਂ ਹਨ। ਪਰ ਅੱਜ ਅਸੀਂ ਆਪਣੇ ਆਦਤਾਂ ਦੇ ਕਾਰਨ ਕਰਕੇ, ਸੈਲਫਿਸ਼ਤਾ ਦੇ ਕਾਰਨ ਕਰਕੇ ਅਸੀਂ ਇਹਨਾਂ ਤੋਂ ਮੁੱਲ ਲੈਣ 'ਤੇ ਮਜਬੂਰ ਹੋਏ ਹਾਂ। ਸੋ ਇਸ ਕਰਕੇ ਕਿੰਨਾ ਕੁ ਚਿਰ ਅਸੀਂ ਲੈ ਸਕਦੇ ਹਾਂ? ਅਤੇ ਅਸੀਂ ਆਪਣੀ ਜ਼ਿੰਦਗੀ ਕੱਢ ਜਾਵਾਂਗੇ ਆਉਣ ਵਾਲੇ ਬੱਚਿਆਂ ਵਾਸਤੇ, ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ, ਤਾਂ ਫਿਰ ਕੋਈ ਬਹੁਤੀ ਵਧੀਆ ਸਾਡੀ ਸਿਆਣਪ ਨਹੀਂ ਹੋਊਗੀ, ਚਾਹੇ ਆਪਾਂ ਪੜ੍ਹੇ ਲਿਖੇ ਹਾਂ, ਚਾਹੇ ਅਨਪੜ੍ਹ ਹਾਂ, ਚਾਹੇ ਪੈਸੇ ਵਾਲੇ ਹਾਂ ਜਾਂ ਗਰੀਬ ਹਾਂ, ਕੋਈ ਸਾਡੀ ਸਿਆਣਪ ਨਹੀਂ ਹੋਊਗੀ ਜੇ ਆਪਾਂ ਇਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਛ ਇੱਥੇ ਛੱਡ ਕੇ ਨਹੀਂ ਜਾ ਸਕਦੇ। ਸੋ ਇੰਨੇ ਕੁ ਮੈਂ ਵਿਚਾਰ ਦਿੰਦਾ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਲਜੀਤ ਭਾਜੀ।
ਜੇ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ਼ ਕਰਨਾ।
ਤਾਂ ਤੁਸੀਂ ਦੇਖ ਰਹੇ ਹੋ ਸਾਰੇ ਅੱਜ ਸੱਜਣ ਮਿੱਤਰ ਵੀ, ਰਿਸ਼ਤੇਦਾਰ ਦੂਰ ਦੂਰ ਤੋਂ ਆਏ ਹੋਏ ਹਨ। ਕੁਝ ਰਿਸ਼ਤੇਦਾਰ ਚਲੇ ਗਏ ਹਨ ਤੇ ਕੁਝ ਰਿਸ਼ਤੇਦਾਰ ਹਲੇ ਆ ਵੀ ਰਹੇ ਹਨ। ਆ ਭੈਣ ਜੀ ਨਾਲ ਗੱਲ ਕਰਦੇ ਇੱਕ ਮਿੰਟ ਲਈ। ਭੈਣ ਜੀ, ਤੁਸੀਂ ਅੱਜ ਗੁੱਡੀ ਦੇ ਜਨਮ ਦਿਨ ਤੇ ਆਏ ਆ, ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਗੁੱਡੀ ਦੇ ਜਨਮ ਦਿਨ ਤੇ ਬੂਟੇ ਲਗਾਏ ਗਏ ਆ, ਬੂਟੇ ਵੰਡੇ ਗਏ ਆ, ਲਗਾਏ ਵੀ ਗਏ ਆ, ਤੁਹਾਨੂੰ ਕਿਵੇਂ ਲੱਗਦਾ ਵੀ ਇੱਦਾਂ ਆਉਣ ਵਾਲੇ ਸਮਾਜ ਨੂੰ ਕੋਈ ਸੁਨੇਹਾ
ਹਾਂਜੀ। ਬਸ ਵਧੀਆ ਕੰਮ ਕੀਤਾ ਗਿਆ ਆ।
ਇੱਦਾਂ ਹੋਣੀ ਚਾਹੀਦੀ ਆ?
ਹਾਂਜੀ, ਜ਼ਰੂਰ।
ਤੁਸੀਂ ਵੀ ਇੱਕ ਧੀ ਆ, ਨੂੰਹ ਵੀ ਆ, ਤੇ ਅੱਜ ਇੱਕ ਛੋਟੀ ਬੱਚੀ ਦੇ ਨਾਂ ਦੇ ਉੱਤੇ ਬੂਟੇ ਵੰਡੇ ਗਏ ਆ।
ਹਾਂਜੀ। ਹਾਂਜੀ।
ਪਹਿਲਾਂ ਵੀ ਗੱਲ ਹੋਈ ਆ, ਧੀ, ਰੁੱਖ ਤੇ ਪਾਣੀ ਅਗਰ ਖਤਮ ਹੋ ਗਏ ਤਾਂ ਮੁੱਕ ਗਈ ਕਹਾਣੀ।
ਬਿਲਕੁਲ ਜੀ। ਹਾਂਜੀ ਹਾਂਜੀ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਅੱਜ ਜੋ ਇਹਨਾਂ ਨੇ ਕੀਤਾ?
ਮਤਲਬ ਵਧੀਆ ਕੰਮ ਕੀਤਾ ਆ, ਬਹੁਤ ਵਧੀਆ ਕੀਤਾ ਆ।
ਸਮਾਜ ਵਾਲਿਆਂ ਨੂੰ ਵੀ ਕਰਨਾ ਚਾਹੀਦਾ, ਹੋਰ ਲੋਕਾਂ ਨੂੰ ਜਿਹਨਾਂ ਦੇ ਧੀਆਂ, ਇਕੱਲਾ ਧੀਆਂ ਤੇ ਹੀ ਜਾਂ ਪੁੱਤਾਂ ਤੇ ਵੀ ਕਰਨਾ ਚਾਹੀਦਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਭ ਨੂੰ ਕਰਨਾ ਚਾਹੀਦਾ। ਨਹੀਂ, ਪੁੱਤਾਂ ਨੂੰ ਵੀ ਕਰਨਾ ਚਾਹੀਦਾ।
ਕਿਉਂਕਿ ਰੁੱਖ ਬੜੇ ਜ਼ਰੂਰੀ ਆ ਸਾਡੇ ਲਈ, ਸਰਕਾਰ ਵੀ ਜ਼ੋਰ ਲਗਾਉਂਦੀ ਆ।
ਬੜੇ ਜ਼ਰੂਰੀ ਹੈ। ਹਾਂਜੀ।
ਹਾਂ, ਤੁਹਾਨੂੰ ਮਤਲਬ ਖੁਸ਼ੀ ਹੋ ਰਹੀ ਵੀ ਵਧੀਆ ਹੋਇਆ ਕੰਮ।
ਬਹੁਤ, ਹਾਂਜੀ ਹਾਂਜੀ।
ਕਿਹੜੇ ਪਿੰਡੋਂ ਆਏ ਤੁਸੀਂ, ਕੀ ਨਾਂ ਤੁਹਾਡਾ?
ਲੁਧਿਆਣੇ ਤੋਂ ਜੀ। ਪ੍ਰਭਜੋਤ ਕੌਰ।
ਹਾਂ, ਠੀਕ ਹੈ ਜੀ, thank you very much ਜੀ।
ਓਕੇ।
ਲਓ, ਤੁਹਾਨੂੰ ਹੁਣ ਮਿਲਾਉਂਦੇ ਆ ਸਿਮਰਨਜੀਤ ਕੌਰ ਦੀ ਮੰਮੀ। ਗੁੱਡੀ ਥੋੜ੍ਹਾ ਜਿਹਾ ਘਬਰਾਈ ਹੋਈ ਆ। ਸੋ ਲਓ ਤੁਹਾਨੂੰ ਮਿਲਾਉਂਦੇ ਆ ਜੀ ਹੁਣ ਗੁੱਡੀਆ ਦੀ ਮੰਮੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਆ। ਗੁੱਡੀਆ ਮੰਮੀ ਤਾਂ ਸ਼ਾਇਦ ਸੰਗਦੇ ਆ, ਗੁੱਡੀਆ ਦੀ ਮਾਮੀ ਜੀ ਨਾਲ ਆਪਾਂ ਗੱਲ ਕਰਦੇ।
ਮਾਮੀ ਮਾਮੀ।
ਮੈਨੂੰ ਪਤਾ ਲੱਗਾ ਕਿ ਤੁਸੀਂ ਟੀਚਰ ਹੋ, ਕੀ ਨਾਮ ਤੁਹਾਡਾ, ਕਿੱਥੇ ਪੜ੍ਹਾਉਂਦੇ ਹੋ ਤੁਸੀਂ?
ਹਾਂਜੀ, ਮੇਰਾ ਨਾਮ ਅਨੀਤਾ। ਮੈਂ ਲੁਧਿਆਣੇ ਜੀ ਐਮ ਟੀ ਪਬਲਿਕ ਸਕੂਲ 'ਚ।
ਅੱਜ ਤੁਸੀਂ ਇਸ ਫੰਕਸ਼ਨ 'ਤੇ ਪਹੁੰਚੇ ਆ, ਗੁੱਡੀ ਦਾ ਜਨਮ ਦਿਨ ਮਨਾਇਆ ਗਿਆ, ਹੁਣ ਕੇਕ ਵੀ ਕੱਟਿਆ ਜਾਣਾ, ਬੂਟੇ ਵੀ ਵੰਡੇ ਗਏ ਆ, ਸਾਰੀ ਰਿਸ਼ਤੇਦਾਰੀ ਪਿੰਡ ਨੂੰ ਲਗਭਗ ਸਾਰਿਆਂ ਨੂੰ ਸੱਦਿਆ ਗਿਆ।
ਹਾਂਜੀ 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 ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਸਮਾਜ ਲਈ ਔਰ ਇਸ ਗੁੱਡੀ ਦੇ ਜਨਮ ਦਿਨ 'ਤੇ?
Yes, I would like to say ਕਿ this is a very good step to take uh, to grow plants.
Okay,
Like these women and children. ਅਸੀਂ ਇਹ ਚਾਹਾਂਗੇ ਕਿ ਜਿੱਦਾਂ ਅਸੀਂ ਬੂਟੇ ਉਗਾ ਰਹੇ ਹਾਂ, ਉੱਦਾਂ ਹੀ ਅਸੀਂ ਕੁੜੀਆਂ ਦੇ ਜਨਮ ਲਈ ਵੀ ਵੱਧ ਤੋਂ ਵੱਧ ਸਟੈਪ ਚੱਕੀਏ।
ਜਿਵੇਂ ਅਰਜਨ ਵੀਰ ਜੀ ਨੇ
ਜਿੱਦਾਂ ਅੱਜ ਕੱਲ੍ਹ ਕੀ ਹੋ ਰਿਹਾ ਵਾ ਕਿ ਅਸੀਂ ਮੁੰਡਿਆਂ ਲਈ ਜ਼ਿਆਦਾ ਸਟੈਪ ਚੱਕ ਰਹੇ ਹਾਂ ਕਿ ਮੁੰਡੇ ਹੋਣ, ਮੁੰਡੇ ਹੋਣ, ਅਤੇ ਅਸੀਂ ਕੁੜੀਆਂ ਲਈ ਕੋਈ ਵੀ ਮਤਲਬ ਸਟੈਪ ਇੱਦਾਂ ਇੱਦਾਂ ਦੇ ਨਹੀਂ ਚੱਕ ਰਹੇ ਹਾਂ।
ਜੀ ਜੀ
ਪਰ ਜਿੱਦਾਂ ਅਸੀਂ ਬੂਟੇ ਬੂਟਿਆਂ ਲਈ ਬੂਟੇ ਉਗਾ ਰਹੇ ਹਾਂ, ਉੱਦਾਂ ਹੀ ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਅਸੀਂ ਜੇ ਕੁੜੀਆਂ ਹੋ ਜਾਣ, ਕੋਈ ਅਫਸੋਸ ਨਾ ਮਨਾਈਏ, ਠੀਕ ਹੈ।
ਕੁੜੀਆਂ ਦਾ ਸਤਿਕਾਰ ਜਿਹੜਾ ਉਹ ਵੱਧ ਹੋਣਾ ਚਾਹੀਦਾ।
ਹਾਂਜੀ, ਕੁੜੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ।
ਜਿਵੇਂ ਆਪਾਂ ਮੁੰਡੇ ਦੇ ਜਨਮ ਦਿਨ 'ਤੇ ਖੁਸ਼ੀ ਮਨਾਉਂਦੇ ਹਾਂ, ਭੰਗੜੇ ਪਾਉਂਦੇ ਹਾਂ, ਇੱਦਾਂ ਹਾਂ ਅੱਜ ਇਹ ਇੱਕ ਵਿਲੱਖਣ ਰੀਤ ਚਲਾਈ ਗਈ ਆ ਪਿੰਡ ਮਹਿੰਦੀਪੁਰ ਵਿੱਚ ਅਰਜਨ ਵੀਰ ਜੀ ਦੇ ਪਰਿਵਾਰ ਵੱਲੋਂ ਕਿ ਅੱਜ ਗੁਰਸਿਮਰਨ ਕੌਰ ਨਾਮ ਵੀ ਬਹੁਤ ਵਧੀਆ ਆ, ਉਹਨਾਂ ਦੇ ਪਹਿਲੇ ਜਨਮ ਦਿਨ ਦੇ ਉੱਤੇ ਪਿੰਡ ਵਿੱਚ ਬੂਟੇ ਲਗਾਏ ਗਏ, ਬੂਟੇ ਵੰਡੇ ਗਏ ਆ ਅਤੇ ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਗਿਆ।
ਹਾਂਜੀ, ਖੁਸ਼ੀ ਮਨਾਉਂਦੇ ਹਾਂ, ਉੱਦਾਂ ਹੀ ਅਸੀਂ ਕੁੜੀਆਂ ਦੇ ਜਨਮ ਦਿਨ ਜਨਮ ਦਿਨ 'ਤੇ ਖੁਸ਼ੀ ਮਨਾਈਏ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ।
ਤੁਸੀਂ ਵੀ ਲੁਧਿਆਣੇ ਤੋਂ ਚੱਲ ਕੇ ਆਏ ਆ, ਹੋਰ ਵੀ ਬਹੁਤ ਸਾਰੇ ਪਰਿਵਾਰਕ ਮੈਂਬਰ ਆ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਕਿੱਦਾਂ ਦਾ ਫੀਲ, ਤੁਹਾਡੇ ਵੀ ਗੁੱਡੀ ਹੋਏਗੀ ਘਰ, ਤੁਸੀਂ ਵੀ ਕਿਸੇ ਦੀ ਧੀ ਹੋ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਵੀ ਇਹ ਜਿਹੜੀ ਫੀਲਿੰਗ ਆ ਪੂਰੇ ਸਮਾਜ ਵਿੱਚ ਇੱਕ ਸੁਨੇਹਾ ਜਾਵੇ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਮੈਂ ਇਹੀ ਕਹਿਣਾ ਚਾਹੂੰ ਚਾਹੂੰਗੀ ਕਿ ਜਿੱਦਾਂ ਕੁੜੀਆਂ ਦੇ ਜਨਮ, ਜਿੱਦਾਂ ਵੀ ਕੁੜੀ ਜਨਮ ਕੋਈ ਲੈਂਦੀ ਆ ਤਾਂ ਸਾਨੂੰ ਅਫਸੋਸ ਨਹੀਂ ਮਨਾਉਣਾ ਚਾਹੀਦਾ ਵਾ, ਠੀਕ ਹੈ।
ਹੂੰ
ਜਿੱਦਾਂ ਅਸੀਂ ਮੁੰਡੇ ਹੋਣ 'ਤੇ ਖੁਸ਼ੀ ਮਨਾਉਂਦੇ, ਜਸ਼ਨ ਮਨਾਉਂਦੇ ਹਾਂ, ਉੱਦਾਂ ਹੀ ਕੁੜੀਆਂ ਦੇ ਪੈਦਾ ਹੋਣ 'ਤੇ ਸਾਨੂੰ ਜਸ਼ਨ ਮਨਾਉਣਾ ਚਾਹੀਦਾ ਵਾ, ਠੀਕ ਹੈ।
ਬੂਟੇ ਵੀ ਲਗਾਉਣੇ ਚਾਹੀਦੇ ਆ।
ਬੂਟੇ ਵੀ ਲਗਾਉਣੇ ਚਾਹੀਦੇ ਆ ਜੇ ਬੂਟੇ।
ਧੀ, ਰੁੱਖ ਅਤੇ ਪਾਣੀ ਤਿੰਨੇ ਮੁੱਕ ਗਏ ਤਾਂ ਖਤਮ ਕਹਾਣੀ।
ਹਾਂਜੀ। ਖਤਮ ਕਹਾਣੀ।
ਇਸ ਵਿਸ਼ੇ ਨੂੰ ਲੈ ਕੇ ਅੱਜ ਇਹ ਆਪਣਾ ਪ੍ਰੋਗਰਾਮ ਜਿਹੜਾ ਰਿਕਾਰਡਿੰਗ ਹੋ ਰਹੀ ਆ।
ਹਾਂਜੀ ਹਾਂਜੀ।
SORSTV ਜੋ ਜਨ ਜਨ ਤੱਕ ਇਹ ਮੈਸੇਜ ਲੈ ਕੇ ਜਾ ਰਿਹਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ।
ਲਓ ਜੀ, ਇਹ ਹੈ ਸੱਲਣ ਫੈਮਿਲੀ, ਅਰਜਨ ਵੀਰ ਜੀ, ਵਿੱਕੀ ਵੀਰ ਜੀ, ਰੂਪ ਲਾਲ ਜੀ, ਉਹਨਾਂ ਦੀ ਮਿਸੇਜ, ਸਾਡੇ ਭੈਣ ਜੀ, ਇਹ ਪੂਰਾ ਪਰਿਵਾਰ ਜਿਨ੍ਹਾਂ ਨੇ ਅੱਜ ਬੱਚੀ ਦਾ ਜਨਮ ਦਿਨ ਮਨਾ ਕੇ ਇੱਕ ਸੁਨੇਹਾ ਲਾਇਆ, ਬੂਟੇ ਵੰਡੇ, ਬੂਟੇ ਲਗਾਏ ਵੀ। ਤੁਸੀਂ ਸਾਰੀਆਂ ਕਹਾਣੀਆਂ ਸੁਣੀਆਂ ਵੀ ਆ। ਹੁਣ ਆਪਾਂ ਜਾਣਦੇ ਹਾਂ ਗੁੱਡੀਆ ਦੇ ਡੈਡੀ ਕੋਲੋਂ, ਉਹਨਾਂ ਦੇ ਫਾਦਰ ਸਾਹਿਬ ਨੇ ਰੂਪ ਲਾਲ ਜੀ। ਅੱਜ ਤੁਸੀਂ ਗੁੱਡੀ ਦਾ ਜਨਮ ਦਿਨ ਮਨਾਇਆ, ਬੂਟੇ ਵੰਡੇ ਆ, ਤੁਹਾਡਾ ਕੀ ਉਦੇਸ਼ ਇਹਦੇ ਪਿੱਛੇ?
ਹਾਂਜੀ। ਉਹ ਗੁੜੀਆ ਦਾ ਜਨਮ ਦਿਨ ਆਇਆ, ਵਧੀਆ ਆ। ਹਰ ਘਰ ਵਿੱਚ ਇੱਕ ਲక్ష్ਮੀ ਹੋਣੀ ਜ਼ਰੂਰੀ ਆ। ਬੱਚਿਆਂ ਦਾ, ਧੀਆਂ ਦਾ ਜਨਮ ਦਿਨ ਮਨਾਉਣਾ ਚਾਹੀਦਾ, ਧੀਆਂ ਦੀਆਂ ਲੋਹੜੀਆਂ ਵੀ ਪਾਉਣੀਆਂ ਚਾਹੀਦੀਆਂ ਸਾਨੂੰ। ਧੀਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ, ਜਿੱਦਾਂ ਆਪਾਂ ਬੱਚਿਆਂ ਬੇਟਿਆਂ ਨੂੰ ਕਰਦੇ ਸਪੋਰਟ, ਧੀਆਂ ਨੂੰ ਵੀ ਸਪੋਰਟ ਕਰਨੀ ਚਾਹੀਦੀ ਆ।
ਜਿਹੜੇ ਅੱਜ ਤੁਸੀਂ ਬੂਟੇ ਲਾਏ ਆ, ਕਿੰਨੇ ਬੂਟੇ ਲਾਏ ਔਰ ਕਿੱਥੇ ਕਿੱਥੇ ਲਾਏ ਆ,
ਤਕਰੀਬਨ ਚਾਰ ਤੋਂ ਪੰਜ ਬੂਟੇ ਲਗਾਏ ਆ ਬਾਈਪਾਸ ਦੇ ਲਾਗੇ।
ਬਾਕੀ ਵੰਡ
ਵੰਡੇ ਕਿੰਨੇ ਆ?
ਹਾਂਜੀ, ਕੁਛ ਕੁ ਬੂਟੇ ਵੰਡੇ ਹੈ ਆ, ਕੁਛ ਕੁ ਪਏ ਹੋਏ ਆ ਸਾਡੇ ਕੋਲ ਬੂਟੇ ਵੀ ਵੰਡ ਦਾਂਗੇ
ਕੁਝ ਵੰਡ ਦਿੱਤੇ ਜੀ, ਕੁਝ ਵੰਡਦੇ ਪਏ ਆ, ਜਿਹੜੇ ਵੀ ਆਏ ਤਾਂ ਲਈ ਜਾਂਦੇ।
ਜਿਹੜੇ ਬੂਟੇ ਤੁਸੀਂ ਲਗਾਏ ਆ ਉਹਨਾਂ ਦੀ ਪਰਵਰਿਸ਼ ਵੀ ਕਰਨ ਦੀ ਜ਼ਿੰਮੇਵਾਰੀ ਲਾਈ ਕਿਸੇ ਦੀ ਜਾਂ ਆਪ?
ਜਿੱਦਾਂ ਹੁਣ ਕੋਈ ਆਉਂਦਾ ਰਿਸ਼ਤੇਦਾਰ ਨੂੰ ਪਾਏ। ਹਾਂਜੀ ਹਾਂਜੀ, ਅਸੀਂ ਐਸੋ ਜਿਹੀ ਜਗ੍ਹਾ 'ਤੇ ਲਗਾਏ ਕਿ ਜਿੱਥੇ ਅਸੀਂ ਲੰਘਦੇ ਵੜਦੇ ਆਪ ਦੇਖ ਸਕੀਏ, ਦੇਖਭਾਲ ਕਰ ਸਕੀਏ, ਆਉਂਦੇ ਜਾਂਦੇ ਪਾਣੀ ਵਗੈਰਾ ਪਾ ਸਕੀਏ ਉਹਨਾਂ ਨੂੰ।
ਓਕੇ, ਬਹੁਤ ਵੱਡਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਇਹ ਸਮਾਜ ਲਈ ਇੱਕ ਬਹੁਤ ਵੱਡਾ ਸੁਨੇਹਾ ਆ।
ਹਾਂਜੀ।
ਸੋ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਚੈਨਲ ਵੱਲੋਂ, ਅਤੇ ਤੁਸੀਂ ਇਸੇ ਤਰ੍ਹਾਂ ਹੋਰ ਵੀ ਅੱਗੇ ਵਧੀਆ ਕੰਮ ਕਰਦੇ ਰਹੋ ਔਰ ਸਮਾਜ ਨੂੰ ਸੁਨੇਹਾ ਲੱਗਦਾ ਰਹੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, thank you.
ਹਾਂਜੀ, ਵਾਹਿਗੁਰੂ।
ਬਸ ਠੀਕ ਹੈ ਜੀ, ਧੰਨਵਾਦ। ਚਲੋ ਰੱਖੋ ਕਿੱਥੇ ਟੇਬਲ ਚਲ ਨਨੇ।
ਜਿਵੇਂ ਜਿਵੇਂ ਸ਼ਾਮ ਹੋ ਰਹੀ ਆ, ਰਿਸ਼ਤਿਆਂ ਦਾ ਰਸ਼ ਪੈ ਰਿਹਾ। ਤੇ ਪਰਿਵਾਰ ਵੱਲੋਂ ਦੇਖੋ ਜੀ ਬੂਟੇ ਲਗਾਏ ਵੀ ਗਏ ਤੇ ਵੰਡੇ ਵੀ ਗਏ ਆ। ਕੁਝ ਬੂਟੇ ਹਲੇ ਬਚਦੇ ਆ ਇਹਨਾਂ ਕੋਲ, ਉਹ ਵੀ ਵੰਡੇ ਜਾਣੇ ਆ। ਸਾਡੇ ਵਿੱਚ ਇੱਕ ਹੋਰ ਵੀਰ ਜੀ ਜਿਨ੍ਹਾਂ ਨਾਲ ਤੁਹਾਡੀ ਮੈਂ ਗੱਲ ਕਰਾਵਾਂ, ਇਟਲੀ ਤੋਂ ਬਲਵਿੰਦਰ ਬਿੰਦਾ ਜੀ, ਥੋੜ੍ਹੇ ਦਿਨਾਂ ਲਈ ਉਹ ਹਰ ਸਾਲ ਛੁੱਟੀ ਆਉਂਦੇ ਆ, ਆਪਾਂ ਉਹਨਾਂ ਕੋਲੋਂ ਵੀ ਜਾਣਦੇ ਹਾਂ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਇਟਲੀ ਤੋਂ ਸਪੈਸ਼ਲ ਆਉਂਦੇ ਆ, ਤੁਹਾਡੀ ਇੱਕ ਬਾਈਟ ਪਹਿਲਾਂ ਵੀ ਲਈ ਗਈ ਸੀ।
ਹਾਂਜੀ ਹਾਂਜੀ।
ਤੁਸੀਂ ਅੱਜ ਦੇ ਦਿਨ 'ਤੇ ਧੀ ਦਾ ਜਨਮ ਦਿਨ ਮਨਾਇਆ ਗਿਆ, ਬੂਟੇ ਲਗਾਏ ਗਏ ਔਰ ਵੰਡੇ ਗਏ, ਤੁਸੀਂ ਕੀ ਕਹਿਣਾ ਚਾਹੋਗੇ ਸਮਾਜ ਨੂੰ?
ਪਰਮਾਤਮਾ ਤੰਦਰੁਸਤੀਆਂ ਦੇਵੇ ਧੀ ਰਾਣੀ ਨੂੰ ਜੀ। ਬਾਕੀ ਧੀਆਂ ਨੂੰ ਜਿਹੜਾ ਸਤਿਕਾਰ ਹੈਗਾ ਉਹ ਬਣਦਾ ਜੀ, ਕਰਨਾ ਚਾਹੀਦਾ ਆਪਾਂ ਨੂੰ।
ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਵੀ ਬੂਟੇ ਲਗਾਏ ਜਾਣੇ ਚਾਹੀਦੇ ਆ, ਕਿਉਂਕਿ ਧੀ ਰੁੱਖ ਤੇ ਪਾਣੀ,
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ। ਹਾਂਜੀ ਹਾਂਜੀ, ਜ਼ਰੂਰ ਚਾਹੀਦੇ ਜੀ। ਇਹਨਾਂ ਨਾਲ ਹੀ ਹੈ, ਧੀਆਂ ਨਾਲ ਹੀ ਹੈ ਜੀ ਸਾਰਾ ਕੁਛ।
ਹਾਂ ਜੇ ਮੁੱਕ ਗਏ ਤਾਂ ਖਤਮ ਕਹਾਣੀ। ਧੀਆਂ ਦਾ ਸਤਿਕਾਰ ਔਰ ਬੂਟਿਆਂ ਦਾ ਵੀ ਜਿਹੜਾ ਉਹ ਸਾਰੇ ਪਾਸੇ ਬੂਟੇ।
ਧੀਆਂ ਨਾਲ ਹੀ ਹੈ ਜੀ। ਜਿਹੜੇ ਗਾਹਾਂ ਨਾਮ ਵੀ ਕਹਿੰਦੇ ਸਾਡੇ, ਉਹ ਧੀਆਂ ਨਾਲ ਹੀ ਹੁੰਦੇ ਆ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਵੀ ਇੱਕ ਮਾਂ ਦੇ ਜਾਏ ਹੋਏ ਹਾਂ, ਜਨਮ ਲਿਆ।
ਹਾਂਜੀ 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 ਹਾਂਜੀ, ਸਾਡੀ ਮਾਂ ਵੀ ਕਿਸੇ ਦੀ ਧੀ ਸੀਗੀ ਜੀ।
ਬਿਲਕੁਲ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬੜਾ ਵਧੀਆ ਸੁਨੇਹਾ ਲੱਗਾ। ਸੋ ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਫੇਰ ਧੰਨਵਾਦ ਆ ਜੀ। ਬਲਜੀਤ ਵੀਰ ਜੀ, ਬਲਵੀਰ ਜੀ ਬਰਨਾਲੇ ਤੋਂ ਸਾਡੇ ਵਿਚਕਾਰ ਪਹੁੰਚੇ ਆ। ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ ਦੇ ਦਿਨ ਤੇ?
ਬਹੁਤ ਬਹੁਤ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਇਹਨਾਂ ਨੇ ਇੱਕ ਤਾਂ ਬੂਟੇ ਲਾਏ ਆ, ਦੂਸਰਾ ਬੇਟੀ ਦਾ ਜਨਮ ਦਿਨ ਮਨਾਇਆ। ਮੈਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਜੀ। ਇਹੀ ਮੈਂ ਕਹਿਣਾ ਚਾਹੁੰਦਾ ਵੀ ਅੱਗੇ ਆਉਣ ਵਾਲੀ ਜਨਰੇਸ਼ਨ ਵੀ ਇਸੇ ਤਰ੍ਹਾਂ ਜਨਮ ਦਿਨ ਮਨਾਉਣ ਅਤੇ ਇਸੇ ਤਰ੍ਹਾਂ ਬੂਟੇ ਲਾਇਆ ਕਰਨ, ਤਾਂ ਜੋ ਆਕਸੀਜਨ ਦੀ ਜਿਹੜੀ ਮਾਤਰਾ ਸਾਡੇ ਦੇਸ਼ ਵਧੇ ਅਤੇ ਜਿਹੜਾ ਵਾਤਾਵਰਨ ਜ਼ਿਆਦਾ ਤੋਂ ਸ਼ੁੱਧ ਹੋਵੇ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you.
ਸੋ ਦਾਸ ਆਪਣੀ ਪੋਤਰੀ ਦੇ ਜਨਮ ਦਿਨ ਨੂੰ ਅੱਜ ਮੁੱਖ ਰੱਖਦਿਆਂ ਹੋਇਆਂ, ਪਹਿਲਾ ਜੋ ਜਨਮ ਦਿਨ ਹੈ ਦਾਸ ਦੀ ਪੋਤਰੀ ਦਾ ਗੁਰਸਿਮਰਨ ਕੌਰ ਦਾ, ਜੋ ਮਹਾਰਾਜ ਦੇ ਚਰਨਾਂ ਤੋਂ ਆਸ਼ੀਰਵਾਦ ਕੀਤੀ ਔਰ ਦਾਸ ਨੇ ਇੱਕ ਛੋਟਾ ਜਿਹਾ ਸੁਨੇਹਾ ਲਾਇਆ ਨਗਰ ਨੂੰ, ਇਹਨਾਂ ਨਗਰ ਨੇ ਸਹਿਯੋਗ ਦਿੱਤਾ। ਇੱਥੋਂ ਦੇ ਇੱਥੋਂ ਦੇ ਸਰਪੰਚ ਸਾਹਿਬ ਬੀਬੀ ਬਰਵਿੰਦਰ ਕੌਰ ਤੇ ਇਹਨਾਂ ਦੇ ਪਤੀ ਸਰਦਾਰ ਨਿਰਮਲ ਸਿੰਘ ਜੀ ਸ਼ੁਕਰ ਔਰ ਸਾਡੇ ਹਰੀ ਰਾਮ ਜੀ ਪੰਚ ਸਾਹਿਬ ਔਰ ਪਰਮਜੀਤ ਸਿੰਘ ਜੀ ਪੰਚ ਸਾਹਿਬ, ਸਾਡੇ ਕੁਲਦੀਪ ਸਿੰਘ ਜੀ ਨੰਬਰਦਾਰ, ਆਤਮਾ ਰਾਮ ਜੀ ਨੰਬਰਦਾਰ, ਮਾਸਟਰ ਰਿਟਾਇਰ ਗੁਰਦਿਆਲ ਸਿੰਘ ਜੀ ਤੇ ਹੋਰ ਸਾਡੇ ਬਹੁਤ ਸਾਰੇ ਸਾਡੇ ਪਾਠੀ ਸਿੰਘ ਸਾਹਿਬਾਨ, ਲਾਲ ਸਿੰਘ ਜੀ ਬਰਨਾਲਾ ਤੋਂ ਅਤੇ ਹੋਰ ਸਾਡੇ ਬਲਜੀਤ ਭਾਜੀ, ਇਹਨਾਂ ਦੇ ਮਿਸਜ ਜੀ, ਹੋਰ ਸਾਡੇ ਨਗਰ ਨੇ ਸਾਡੇ ਭੈਣ ਜੀ ਆਸ਼ਾ ਵਰਕਰ ਹੈ ਜੋ ਕਿ ਗੁਜਰਪੁਰ ਤੋਂ, ਸਾਡੇ ਰਜਨੀ ਭੈਣ ਜੀ ਚੂੜਪੁਰ ਤੋਂ, ਇਹਨਾਂ ਨੇ ਇੰਨਾ ਹੋਰ ਨਗਰ ਸਾਰਿਆਂ ਨੇ ਇੰਨਾ ਸਹਿਯੋਗ ਦਿੱਤਾ ਦਾਸ ਦਾ ਕਿ ਇਹਨਾਂ ਨੇ ਰਲ ਮਿਲ ਕੇ ਬੂਟੇ ਲਗਵਾਏ ਵੀ ਔਰ ਵੰਡੇ ਵੀ। ਮੈਂ ਪੰਚਾਇਤ ਦਾ ਵੀ, ਆਪਣੇ ਸਾਰੇ ਨਗਰ ਨਿਵਾਸੀਆਂ ਦੇ ਪਤਵੰਤੇ ਸੱਜਣਾ ਦਾ, ਸਾਡੇ ਚੇਲਾ ਜੀ ਜੋ ਕਿ ਬਿੰਦਾ ਜੀ ਜੋ ਕਿ ਇਟਲੀ ਤੋਂ ਆਏ, ਉਹਨਾਂ ਦਾ ਵੀ ਸਾਰਿਆਂ ਦਾ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਓਂਕਾਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਕਿ ਇੰਨਾ ਉਪਰਾਲਾ ਕਰਦੇ ਨੇ। SORSTV ਦਾ ਬਹੁਤ ਬਹੁਤ ਧੰਨਵਾਦ ਕਿ ਇੰਨਾ ਉਪਰਾਲਾ ਕਰਦੇ ਨੇ। ਇਹ ਬਹੁਤ ਸੋਹਣਾ ਲਿਖਦੇ ਨੇ ਅਖਬਾਰ ਦੇ ਚੈਨਲ 'ਚ। ਇਹ ਵੀ ਬੇਨਤੀ ਹੈ ਗੁਰੂ ਮਹਾਰਾਜ ਇਹਨਾਂ ਨੂੰ ਹੋਰ ਸਮੱਤ ਬਖਸ਼ਣ, ਹੋਰ ਵਧੀਆ ਲਿਖਣ ਧੀਆਂ ਦੇ ਬਾਰੇ। ਹਰ ਇੱਕ ਜੋ ਸੰਸਾਰ ਦੇ ਵਿੱਚ ਇੰਨਾ ਅੱਤਿਆਚਾਰ ਫੈਲ ਰਿਹਾ, ਉਸ ਦੇ ਵਿਰੁੱਧ ਇਹ ਲਿਖਦੇ ਹਨ, ਜੋ ਕਿ ਅੱਜ ਪਾਪਾਚਾਰ ਫੈਲ ਰਿਹਾ ਹੈ, ਲੋਕਾਂ ਨੂੰ ਸੇਧ ਦੇਣ ਦੇ ਵਾਸਤੇ। ਗੁਰੂ ਮਹਾਰਾਜ ਇਹਨਾਂ ਨੂੰ ਬਲ ਬੁੱਧੀ ਬਖਸ਼ਣ। ਸੋ ਦਾਸ ਦੋਨੋਂ ਹੱਥ ਜੋੜ ਕੇ ਖਿਮਾ ਜਾਚਨਾ ਕਰਦਾ ਕਿ ਦਾਸ ਤੋਂ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ। ਆਪਣੇ ਨਗਰ ਨੂੰ ਲੇਕਿਨ ਉਪਰਾਲਾ ਤਾਂ ਅਸੀਂ ਕਾਫੀ ਕੀਤਾ ਸੀ ਨਗਰ ਤੱਕ, ਤੇ ਬਹੁਤ ਸਾਰੀਆਂ ਸੰਗਤਾਂ ਨੇ ਸਾਡਾ ਸਹਿਯੋਗ ਦਿੱਤਾ ਔਰ ਹੁਣ ਤੱਕ ਵੀ ਆਪਾਂ ਬੂਟੇ ਵੀ ਵੰਡ ਰਹੇ ਹਾਂ, ਹੁਣ ਵੀ ਵੰਡੇ ਆ, ਅੱਜ ਵੀ ਜਾਂ ਕੱਲ੍ਹ ਵੀ, ਜਦੋਂ ਵੀ ਜਿਸ ਨੂੰ ਬੂਟਿਆਂ ਦੀ ਲੋੜ ਹੈ ਉਹ ਦਾਸ ਦੇ ਕੋਲੋਂ ਲਿਜਾ ਸਕਦੇ ਹਨ। ਸੋ ਹੋਈਆਂ ਭੁੱਲਾਂ ਚੁੱਕ ਦੀ ਖਿਮਾ। ਸੋ SORSTV ਓਂਕਾਰ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
SORSTV ਵੱਲੋਂ ਵੀ ਸ਼ੁਭ ਇੱਛਾਵਾਂ ਜੀ ਗੁੱਡੀ ਵਾਸਤੇ, ਪਰਿਵਾਰ ਵਾਸਤੇ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਕਰੇ ਔਰ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
To you. Happy birthday to you.
ਚਲਾ ਦੋ। Happy birthday. ਪਾਪਾ, ਮੈਂ ਚਲਾਉਂਗਾ। ਪਾਪਾ, ਚਲਾ।